ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਨਵੇਂ ਮਿਨੀ ਵਲੌਗ 'ਚ। ਮੈਂ ਸਵੇਰੇ ਉੱਠ ਪਿਆ ਨਹਾ ਨੂੰ ਕੇ ਤੇ ਹੁਣ ਮੈਂ ਚੱਲਿਆ ਜੀ ਦੁਕਾਨ ਤੇ। ਤੇ ਇਧਰ ਮਨਪ੍ਰੀਤ ਲੱਗੀ ਹੋਈ ਹੈ ਕੱਪੜਿਆਂ ਨੂੰ, ਕੱਪੜੇ ਧੋਈ ਦੀ ਮਸ਼ੀਨ ਲਾ ਰੱਖੀ ਹੈ। ਨਵਦੀਪ ਸਵੇਰੇ ਸਵੇਰੇ ਉੱਠ ਕੇ ਸੁਸਤੀ, ਉਧਰੋਂ ਗੋਰੂ ਆ ਰਿਹਾ। ਗੋਰੇ ਅੱਜ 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 ਹਾਂ ਹੁਣ ਬੋਲ, ਕੁਛ ਕਹਿਣਾ ਚਾਹਨੀ ਹੈ?
ਹੈਂ?
ਕੁਛ ਕਹਿਣਾ ਚਾਹਨੀ ਹੈ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵੇਰ ਹੋ ਚੁੱਕੀ ਹੈ ਤੇ ਮੈਂ ਲੱਗਦੀ ਹਾਂ ਕੰਮ।
ਹਾਂ, ਸਵੇਰੇ ਸਵੇਰੇ ਉੱਠ ਕੇ
ਸਵੇਰੇ ਨਾਲ ਇਤਨਾ ਬੋਲਦਾ ਜਿਤਨਾ ਉਹ ਕਹਿ ਦੋ।
ਪਰ ਬੋਲਣਾ ਹੁਣ ਕਦੇ ਕਦੇ ਮੈਂ ਵੀ ਬੋਲਣਾ, ਸਾਰੀ ਉਮਰ ਤੂੰ ਹੀ ਬੋਲੀ ਜਾਏਂਗੀ।
ਵੇਖ ਲੈ, ਮੈਂ ਤਾਂ ਸਟਾਰਟ ਹੁੰਦੀ ਨਹੀਂ, ਕੋਈ ਸਟਾਰਟ ਹੁੰਦਾ ਕਿ ਸਟਾਰਟ ਹੋਇਆ ਵੀ ਨਹੀਂ।
ਲੈ ਦੱਸ, ਤੂੰ ਜੇ ਸਟਾਰਟ ਨਹੀਂ ਹੁੰਦੀ, ਜੇ ਇਹ ਸਟਾਰਟ ਹੋਣਾ ਨਹੀਂ ਹੈ ਹੁੰਦਾ ਤਾਂ ਫਿਰ ਸਟਾਰਟ ਹੋਣਾ ਕੀ ਹੋਵੇਗਾ? ਮੈਂ ਤਾਂ ਆਪ ਹੈਰਾਨਗੀ ਮੰਨਦਾ ਵੀ ਉਹ ਕੀ ਹੋਵੇਗਾ ਫਿਰ। ਹੈਂ, ਸਿਰ ਆਪ ਵੀ ਖਾਧੀ ਰੱਖਦੀ ਆ ਇਕੱਲਾ ਮੇਰੇ ਤੇ ਇਲਜ਼ਾਮ। ਮੈਂ ਆ ਗਿਆ ਦੁਕਾਨ ਤੇ, ਭਾਈ ਸਾਹਿਬ ਦੁਕਾਨ ਖੋਲ ਰਹੇ ਨੇ। ਕਿਵੇਂ ਅੱਜ ਲੇਟ ਹੋ ਗਿਆ?
ਮਹਾਰਾਜ ਜੀ, ਮੈਂ ਭਾਈ ਸਾਹਿਬ ਲੇਟ ਐ ਹੋ ਗਿਆ।
ਕੀ ਹਾਲ ਹੈ?
ਮੈਂ ਇੱਧਰ ਗਿਆ ਸੀ, ਆਪਣੇ ਹੈਗਾ ਸਤਸੰਗ, ਵਾਲਮੀਕੀ ਵਾਲਮੀਕੀ ਭਗਵਾਨ ਦਾ ਸਤਸੰਗ ਹੈਗਾ ਰਾਤ।
ਅੱਛਾ, ਇਧਰ ਆ ਸਾਹਮਣੇ ਮੇਰੇ ਕੋਲ। ਹਾਂ, ਰਾਤ ਹੈਗਾ ਜੀ ਸਤਸੰਗ।
ਅੱਜ ਉਹ ਆਊਗਾ ਰਾਮੇਰਮਹਿਲਾ।
ਹਾਂ
ਤੇ ਰਾਤ ਬਾਰਾਂ ਵਜੇ ਸਤਸੰਗ ਚੱਲੀ ਜਾਂਦੀ ਸੀ ਤੇ ਉਰੇ ਆਂਟੀ ਸੀ ਜਿਹਦਾ ਨਾਮ ਸੀ ਮਾਇਆ।
ਹਾਂ,
ਜਦੋਂ ਅਸੀਂ ਮਜ਼ਾਕ ਕਰ ਲੈਂਦੇ ਤੇ ਤੇ ਬਈ ਮਾਇਆ ਆਪਣੇ ਕੋਲ ਨਹੀਂ ਹੈਗੀ, ਤੇ ਲੋਕ ਕਹਿੰਦੇ ਹੁੰਦੇ ਸੀ ਮਾਇਆ ਦਾ ਨਾਮ ਨਾਲੇ ਪੰਨਾ ਲਾਲ ਢਾਲੂਗਾ। ਅੰਕਲ ਸੀ ਸਾਡਾ ਪੰਨਾ ਲਾਲ ਹੈ।
ਅੱਛਾ,
ਉਹ ਰਾਤ ਬਈ ਬੈਠੇ ਬੈਠੇ ਉਹਨੂੰ ਲੋ ਲੱਗ ਗਈ, ਬਸ ਸਤਸੰਗ ਦੀ, ਰੱਬ ਜਾਣੇ ਕੀ ਬਣਿਆ, ਬੈਠੇ ਬੈਠੇ ਸਤਸੰਗ ਤੇ ਸੋ ਗਈ।
ਹਾਂ, ਅੱਛਾ,
ਬਸ ਯਾਨੀ ਕਿ ਇਹੋ ਜਿਹਾ ਸਿਸਟਮ ਕਰੋੜਾਂ ਦੇ ਵਿੱਚ ਇੱਕ ਹੁੰਦਾ ਹੁੰਦਾ ਹੈ। ਸਤਸੰਗ ਦੇ ਵਿੱਚ ਬੈਠੇ ਬੈਠੇ ਲੋ ਲੱਗ ਜੇ ਰੱਬ ਨਾਲ। ਉਹਦਾ ਨਾਮ ਸੀ ਮਾਇਆ, ਤੇ ਮਾਇਆ ਰਾਮ ਕੀ ਭਾਈ, ਮਾਇਆ ਵਾਹਿਗੁਰੂ ਦੀ।
ਹਾਂ,
ਆਪਾਂ ਹਾਂ ਸਤਸੰਗ ਦੇ ਵਿੱਚ
ਵੀ ਪੂਰੀ ਹੋ ਗਈ ਉਹ ਸਤਸੰਗ 'ਚ ਬੈਠੇ ਬੈਠੇ। ਵਾਹਿਗੁਰੂ ਵਾਹਿਗੁਰੂ। ਅੱਛਾ ਯਾਰ ਬਾਈ ਯਾਰ, ਚਲੋ ਵਾਹਿਗੁਰੂ ਨੂੰ ਆਪਦੇ ਚਰਨਾਂ 'ਚ ਜਗ੍ਹਾ ਦੇਵੇ ਭਾਈ, ਇਹੀ ਹੋ ਸਕਦਾ ਬਾਕੀ ਉਹਦੇ।
ਹਾਂ ਖੁੱਲੇ ਦਰਬਾਰਾਂ 'ਚ ਗਈ ਹੈ, ਖੁੱਲੇ ਦਰਬਾਰਾਂ 'ਚ।
ਚਲੋ ਵਾਹਿਗੁਰੂ ਮਿਹਰਾਂ ਕਰੇ ਜੀ। ਬਾਬੇ ਚੱਲ ਚੱਲੀਏ ਮੰਦਿਰ 'ਚ ਚੱਲਦੇ ਆ ਜੀ।
ਚਲਿਏ ਮੰਦਰਾਂ ਨੂੰ, ਆ ਜਾਓ।
ਹਾਂ ਚੱਲ ਭਾਈ ਸਾਹਿਬ, ਅਸੀਂ ਤਾਂ ਵਿਹਲੇ ਆ ਮੇਰਾ ਵੀਰਾ, ਅਸੀਂ ਇਹੀ ਕੰਮ ਹੈ ਸਾਡਾ ਤਾਂ। ਇੱਥੇ ਮੇਲਾ ਹੈ ਜੀ ਅੱਜ ਤੇ ਭਾਈ ਸਾਹਿਬ ਵਾਲਮੀਕੀ ਜਯੰਤੀ ਅੱਜ, ਸਾਰਿਆਂ ਨੂੰ ਵਧਾਈਆਂ ਹੋਣ ਸਾਰਿਆਂ ਨੂੰ ਤੁਹਾਨੂੰ ਬਾਈ।
ਵਾਲਮੀਕੀ ਜਯੰਤੀ
ਹਾਂ ਤੇ ਆਪਾਂ ਚੱਲ ਕੇ ਆਣੇ ਆ ਮੰਦਿਰ 'ਚ।
ਲੰਗਰ ਦਾ ਵਿਸ਼ੇਸ਼ ਪ੍ਰਬੰਧ।
ਮੰਦਿਰ ਚੱਲਦੇ ਆ, ਆਜੋ ਜਿਹਨੇ ਚੱਲਣਾ ਆਜੋ ਮੰਦਿਰ 'ਚ ਚੱਲਦੇ ਆ ਜੀ ਆਪਾਂ। ਆ ਗਏ ਮੰਦਿਰ ਤੇ ਇੱਥੇ ਆ ਗਏ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜੈ ਹੋ ਧੰਨ ਧੰਨ ਬਾਬਾ ਵਾਲਮੀਕੀ ਜੀ ਮਹਾਰਾਜ, ਜੈ ਹੋ ਜੈ ਹੋ ਜੈ ਹੋ ਬਾਬਾ ਜੀ। ਅਸੀਂ ਮੰਦਿਰ 'ਚ ਆ ਗਏ ਜੀ ਤੇ ਵਾਹਿਗੁਰੂ ਮਿਹਰਾਂ ਕਰੇ ਜੀ। ਤੇ ਬਾਬਾ ਜੀ ਆਏ ਨੇ, ਸਤਿ ਸ੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ।
ਹਾਂ ਤੇ ਅੱਜ ਇੱਥੇ ਮੇਲਾ ਨੇ, ਮੇਲਾ ਹੈ ਅੱਜ ਇੱਥੇ ਆਪਣਾ ਵਾਲਮੀਕੀ ਜਯੰਤੀ ਦਾ। ਵਾਹਿਗੁਰੂ ਮਿਹਰਾਂ ਕਰੇ ਜੀ। ਆਪਣੀ ਦੁਕਾਨ ਤੇ ਲੱਗਣ ਲੱਗ ਰਿਹਾ ਸੋਲਰ, ਇਹ ਇਨਵਰਟਰ, ਬੈਟਰੀ, ਪਲੇਟਾਂ ਬਾਹਰ ਆ ਰਹੀਆਂ ਨੇ। ਕੱਲ ਮੀਂਹ ਜ਼ਿਆਦਾ ਆ ਗਏ ਤਾਂ ਕਰਕੇ ਲੱਗੀਆਂ ਨਹੀਂ, ਤੇ ਹੁਣ ਲੱਗਣਗੀਆਂ ਜੀ। ਆਪਣਾ ਇਨਵਰਟਰ ਹੋ ਗਿਆ ਸੈੱਟ, ਦੋ ਬੈਟਰੀ ਲੱਗ ਗਏ ਲਿਵਗਾਰਡ ਦੇ ਤੇ ਇਨਵਰਟਰ ਲੱਗ ਗਿਆ, ਉੱਤੇ ਪਲੇਟਾਂ ਲੱਗ ਜਾਣਗੀਆਂ ਅੱਜ।
ਪੱਖਾ ਚੱਲਣ ਲੱਗ ਰਿਹਾ ਤੇਜ਼ ਪੂਰਾ। ਮੈਂ ਚੱਲੇ ਜੀ ਘਰੇ ਹੁਣ, ਕਰੋ ਫੋਨ ਆਇਆ, ਸ਼ਾਇਦ ਬਾਜ਼ਾਰ ਜਾਣਾ ਪਊਗਾ ਕਿਉਂਕਿ ਪ੍ਰੋਗਰਾਮ ਹੈ ਰਿਸ਼ਤੇਦਾਰੀ 'ਚ, ਅਸੀਂ ਉੱਥੇ ਵੀ ਜਾਣਾ ਤੇ ਸ਼ਾਪਿੰਗ ਕਰਕੇ ਆਣੀ ਹੋਊਗੀ। ਚੱਲਦੇ ਹਾਂ ਘਰੇ, ਜਾ ਕੇ ਪਤਾ ਲੱਗੂਗਾ ਕੀ ਕਰਨਾ ਜੀ। ਮੈਂ ਘਰੇ ਆਇਆ, ਮੈਨੂੰ ਪਿਆਸ ਲੱਗੀ ਹੋਈ ਹੈ ਤੇ ਗੁੱਡੀਆਂ ਆਈਆਂ ਹੋਈਆਂ ਨੇ, ਸੰਜੇ ਬਾਈ ਦੇ ਕੁੜੀਆਂ ਨੇ ਇਹ। ਰਾਤ ਦੇ। ਹੋਰ ਤੁਸੀਂ ਜਾਣਾ ਤਾਂ ਨਹੀਂ ਘਰੇ ਹੁਣ? ਪੱਕੀ ਗੱਲ ਹੈ? ਚਲੋ ਠੀਕ ਹੈ।
ਯਾਰ ਡੈਡੀ
ਆ ਗਈ ਹੁਣ ਬਾਜ਼ਾਰ ਜਾ ਕੇ ਪਤਾ ਨਹੀਂ ਕਿੰਨਾ ਖਰਚਾ ਕਰਵਾਉਣਾ, ਕੀ ਕਰਨਾ। ਕਿੱਥੇ ਚੱਲਣਾ ਬਾਜ਼ਾਰ? ਚੱਲ ਠੀਕ ਹੈ, ਚਲੋ। ਹਲੋ ਗਲਾਸ ਲੈ ਜਾਓ। ਚੱਲ ਚੱਲਦੇ ਹਾਂ ਹੁਣ ਬਾਜ਼ਾਰ ਜੀ। ਹੈਂ?
ਸੇਮ ਸੇਮ ਮਾਸੀ ਬਣਾਈ।
ਹਾਂ, ਸਾਡੀ ਧੀ ਆਈ ਹੋਈ ਹੈ, ਮਾਸੀ ਭਣੇਈ ਜਮਾਂ ਸੇਮ ਸੇਮ ਹੋ ਰਹੀਆਂ ਨੇ, ਬਿਲਕੁਲ ਇੱਕੋ ਜਿਹੇ ਕੱਪੜੇ। ਮਨਪ੍ਰੀਤ ਹੋਰੇ ਗਏ ਦੁਕਾਨ ਤੇ, ਸ਼ਾਪਿੰਗ ਕਰਕੇ ਆਉਂਦੇ ਨੇ, ਫਿਰ ਆਪਾਂ ਚੱਲਦੇ ਹਾਂ ਘਰੇ। ਮਨਪ੍ਰੀਤ ਹੋਰੇ ਆ ਗਏ ਤੇ ਹੁਣ ਆਪਾਂ ਚੱਲਦੇ ਹਾਂ ਘਰੇ। ਹੋਰ ਤਾਂ ਨਹੀਂ ਬਸ ਜਾਣਾ ਕਿਤੇ? ਹੈਂ, ਸਿੱਧਾ ਘਰੇ? ਚੱਲ ਠੀਕ ਹੈ, ਚੱਲਿਓ ਜੀ ਘਰੇ ਚੱਲਦੇ ਹਾਂ।
ਆ ਲੈ ਮੇਰੇ ਕੋਲ ਮੈਂ ਤਾਂ
ਚਲੋ ਵਧੀਆ। ਹਾਂ, ਮੈਂ ਨਾ ਜਾਂਦੇ ਹੋਏ ਅਸੀਂ ਔਖੇ ਹੋਏ ਬਹੁਤ, ਮੈਂ ਗੁੱਡੀਆਂ ਨੂੰ ਪਹਿਲਾਂ ਛੱਡਿਆ, ਮਨਪ੍ਰੀਤ ਤੁਰ ਕੇ ਆਉਂਦੀ ਪਈ ਹੈ। ਮੈਂ ਹੌਲੀ ਹੌਲੀ ਚੱਲਦਾ, ਠੀਕ ਹੈ, ਕਿਉਂਕਿ ਯੋਗਿੰਗ ਹੋ ਜਾਏਗੀ ਉਹਦੀ, ਤੋਰਾ ਫੇਰਾ ਹੋ ਜਾਏਗਾ ਵਧੀਆ। ਅਸੀਂ ਇਹ ਕੜਾ ਬਣਵਾਇਆ ਜੀ,
ਚਾਂਦੀ ਦਾ।
ਚਾਂਦੀ ਦਾ ਕੜਾ ਬਣਵਾਇਆ। ਇਹ ਆਪਦੇ ਵਾਸਤੇ ਨਹੀਂ ਬਣਵਾਇਆ, ਇਹ ਰਿਸ਼ਤੇਦਾਰ 'ਚ ਉਹਦੇ ਪ੍ਰੋਗਰਾਮ ਅਖੰਡ ਪਾਠ ਰਖਾਣਾ ਤੇ ਮੁੰਡੇ ਦਾ ਕੇਕ ਕਟਵਾਉਣਗੇ ਤਾਂ ਉਹਨੂੰ ਕੜਾ ਪਾਣਾ ਹੈ ਮੁੰਡੇ ਨੂੰ। ਹਾਂ ਚੱਲ ਠੀਕ ਹੈ, ਵਧੀਆ ਲੈ ਲੈ। ਅਸੀਂ ਹੁਣ ਚੱਲਿਆ ਘਰੇ, ਕੁਝ ਹੋਰ ਤਾਂ ਨਹੀਂ ਲੈਣਾ ਹੈ? ਚੱਲ ਹੁਣ ਸਿੱਧਾ ਘਰੇ ਚੱਲ ਲੈਣਾ। ਚੱਲ ਭਾਈ ਅਸੀਂ ਆ ਗਏ ਘਰੇ, ਠੀਕ ਹੈ। ਚੱਲ ਭਾਈ ਹੁਣ ਮੇਰਾ ਖਹਿੜਾ ਛੱਡ, ਹੁਣ ਸ਼ਾਮ ਤੱਕ ਬੁਲਾਈ ਨਾ ਮੈਨੂੰ, ਠੀਕ ਹੈ ਨਾ?
ਚੰਗਾ।
ਆਹੋ। ਸ਼ਾਕਿਆ ਸਾਹਿਬ ਕੋਲੋਂ ਖਾਂਦੇ ਗੋਲ ਗੱਪੇ। ਸ਼ਾਕਿਆ ਸਾਹਿਬ ਕੀ ਹਾਲ ਹੈ? ਵਧੀਆ ਚਾਹੀਦਾ। ਕੀ ਖਵਾਏਗਾ? ਗੋਲ ਗੱਪੇ ਖਵਾਏਗਾ, ਪਾਪੜੀ ਖਵਾਏਗਾ, ਕੀ ਖਵਾਏਗਾ? ਜਿਹੜੀ ਜੀ ਮਰਜ਼ੀ ਖਾ ਲਓ। ਤਾਂ ਖਵਾ ਦੇ, ਗੋਲ ਗੱਪੇ ਖਵਾ ਦੇ ਯਾਰ। ਇਹ ਵੀ ਸਾਡਾ ਜਿਗਰੀ ਯਾਰ ਹੈ, ਇਹਦੇ ਕੋਲ ਮੈਂ ਰੇਹੜੀ ਲਾਇਆ ਕਰਦਾ ਇੱਥੇ ਉਰੇ, ਠੀਕ ਹੈ। ਫਿਰ ਮੈਂ ਉੱਥੇ ਚਲਾ ਗਿਆ ਦੁਕਾਨ ਤੇ, ਇਹ ਭਾਈ ਸਾਹਿਬ ਇੱਥੇ ਹੈ। ਖਲਾਰੇ ਪਾਈ ਖੜਾ ਸਾਰੇ ਬਹੁਤ ਜਾ ਥਾਵਾਂ ਪਟਾ ਰੱਖੀਆਂ ਨੇ ਇਹਨੇ, ਬੰਦਾ ਖਤਰਨਾਕ ਹੀ ਹੈ ਇਹ ਹੈਂ। ਬਾਕੀ ਚਲੋ ਜਿਹੇ ਜਿਹਾ ਵੀ ਆਣ ਦੋਸਤ ਹੈ ਬਈ, ਨਿਭਾਣੀ ਤਾਂ ਪਊਗੀ। ਆ ਦੁਕਾਨ ਤੇ ਬਾਪੂ ਜੀ ਇੱਥੇ ਖੜੇ ਨੇ, ਉਹ ਸੋਲਰ ਪਲੇਟਾਂ ਆਪਣੀਆਂ ਲੱਗਣ ਲੱਗ ਰਹੇ ਨੇ ਉੱਤੇ ਆ ਲੱਗ ਗਈਆਂ ਜੀ। ਤੇ ਬਰਸਾਤ ਹੋ ਰਹੀ ਹੈ ਫੁੱਲ ਬਟਾ ਫੁੱਲ ਜਮਾਂ ਤਸੱਲੀ ਬਖਸ਼ ਹੋ ਗਈ। ਦੱਸੋ ਕਿੱਥੇ ਕਿੱਥੇ ਆ ਰਹੀ ਹੈ ਬਰਸਾਤ? ਸਾਡੇ ਰਤੀਏ ਸ਼ਹਿਰ ਦਾ ਪੂਰੀ ਤਸੱਲੀ ਕਰਾਤੀ ਜਮਾਂ। बेटी है, वीडियो देखती है। <laughs> नमस्ते, खुश रहो बेटा, बस। जय वाल्मीकि बेटा, जय वाल्मीकि। सब ਬਾਈ ਜੀ ਕੀ ਲਏ ਹੋ? ਖੀਰ ਲਏ? ਆਪਾਂ ਖੀਰ ਛਕਦੇ ਹਾਂ ਜੀ ਹੁਣ, ਠੀਕ ਹੈ ਜੀ।
हम ਖਾਏਗਾ ਖੀਰ।
ਵੈਰੀ ਗੁੱਡ, Very good. ਉਹ ਸਾਡੇ ਭਾਈ ਨੇ ਇੱਕ, ਠੀਕ ਹੈ ਜੀ। ਹੋਰ ਕੀ ਹਾਲ ਹੈ ਵੀਰੇ? ਚਲੋ।
ਥੋੜਾ ਉਰਾ ਉਰਾ ਨਾਲੇ ਪਿੱਛੇ ਦਿਖਾ ਕੋਈ ਨਹੀਂ ਮੈਂ।
ਬਾਈ ਜੀ ਮੈਨੂੰ ਮਿਲਣ ਆਏ ਜੀ। ਵਾਹਿਗੁਰੂ, ਧੰਨਵਾਦ ਤੁਹਾਡਾ ਨਾ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ। ਹਾਂਜੀ, ਮੈਂ ਆ ਗਿਆ ਜੀ ਹੁਣ ਘਰੇ। ਤੁਹਾਨੂੰ ਸਾਡਾ ਵਲੋਗ ਕਿਹੋ ਜਿਹਾ ਲੱਗਿਆ? ਚੰਗਾ ਲੱਗਿਆ ਹੋਵੇ ਸ਼ੇਅਰ ਕਰ ਦਿਓ। ਮਿਲਦੇ ਹਾਂ ਨੈਕਸਟ ਵਲੋਗ, ਬਾਏ।